ਕਾਉਂਟਰ ਕੀਤਾ ਗਿਆ ਮੱਤੇਵਾਲ ਥਾਣੇ ਦੇ ਕੀ ਕੇਂਦਰ ਦੇ ਦੇਖੋ ਜਿਵੇਂ ਤੁਹਾਨੂੰ ਪਤਾ ਹੈਗਾ ਕਿ 6 ਨਵੰਬਰ ਨੂੰ ਜੰਡੇਲਾ ਪ੍ਰੋਇਨ ਸਟੋਰ ਦੇ ਉੱਤੇ ਤਿੰਨ ਅਣਪਛਾਤੇ ਬੰਦਿਆਂ ਨੇ ਜਿਹੜੇ ਮੋਟਰਸਾਈਕਲ ਦੇ ਸਵਾਰ ਸੀ ਉਹਨਾਂ ਨੇ ਫਾਇਰਿੰਗ ਕੀਤੀ ਸੀ ਤੇ ਉਹ ਉਸ ਸੌਨ ਦੇ ਵਿੱਚ ਉਸ ਤੋਂ ਉਦੋਂ ਉਸ ਦਿਨ ਤੋਂ ਹੀ ਸਾਰੀ ਪੁਲਿਸ ਕਰੀਆ ਸੀਗੀ ਐਸਐਸਪੀ ਸਾਹਿਬ ਆਪਣੇ ਜੇ ਰੈ ਨਿਗਰਾਨੀ ਖੁਦ ਇਹ ਸਾਰੇ ਕੇਸ ਨੂੰ ਦੇਖ ਰਹੇ ਸੀਗੇ ਤੇ ਆ ਡੀਐਸਪੀ ਜਿਹੜਾ ਜੰਡੇਲਾ ਤੇ ਡੀਐਸਪੀ ਮੱਤੇਵਾਲ ਰਲ ਕੇ ਸਾਰੀ ਜਿਹੜੀ ਹਿਊਮਨ ਇੰਟੈਲੀਜੈਂਸ ਤੇ ਟੈਕਨਿਕ ਇੰਟੈਲੀਜੈਂਸ ਹੈਗੀ ਤੇ ਐਸਐਚਓ ਮੱਤੇਵਾਲ ਤੇ ਜੰਡੇਲਾ ਮੁਖਤਿਆਰ ਸਿੰਘ ਇਹ ਮੁਖਤਿਆਰ ਸਿੰਘ ਜੀ ਜੀ ਮੁਖਤਿਆਰ ਸਿੰਘ ਤੇ ਇਹ ਇਹਨਾਂ ਨੇ ਬਹੁਤ ਅੱਛਾ ਕੰਮ ਕੀਤਾ ਹੈਗਾ ਤਾਂ ਇੱਕ ਉਹਨਾਂ ਨੂੰ ਅਸੀਂ ਜਿਹੜੀ ਟੈਕਨੀਕਲ ਤੇ ਹਿਊਮਨ ਇੰਟੈਲੀਜੈਂਸ ਦੇ ਨਾਲ ਅਸੀਂ ਇਹ ਜਿਹੜੇ ਜਿਹੜੇ ਤਿੰਨ ਅ ਅਣਪਛਾਤੇ ਜਿਹੜੇ ਮੋਟਰਸਾਈਕਲ ਤੇ ਆਏ ਸੀ ਉਹਨਾਂ ਦੀ ਪਹਿਲਾਂ ਪਛਾਣ ਕੀਤੀ ਗਈ। ਉਹਨਾਂ ਦੇ ਵਿੱਚੋਂ ਅ ਜਿਹੜਾ ਇਹ ਜਿਹੜਾ ਅੱਜ ਇਨਕਾਊਂਟਰ ਹੋਇਆ ਹੈਗਾ ਇਹ ਊਜਵਲ ਅੰਸ ਦਾ ਹੋਇਆ ਹੈਗਾ। ਇਹ ਇਹ ਮੈਂ ਦੱਸਣਾ ਚਾਹੁੰਗਾ ਕਿ ਇਹਦੇ ਤੇ ਪਹਿਲਾਂ ਵੀ 7-8 ਪਰਚੇ ਦਰਜ ਨੇ ਆਮ ਜੈਕਟ ਦੇ ਤੇ ਖੋ ਦੇ ਮਤਲਬ ਆਮਜ ਦੇ ਡਰ ਦੇ ਨਾਲ ਕਾਰਕੁਨ ਦਾ ਤੇ 307 ਦੇ ਪਰਚੇ ਵੀ ਦਰਜ ਨੇ ਇਹਦੇ ਉੱਤੇ। ਤੇ ਇਹ ਇਥੇ ਦੱਸਣਾ ਬਹੁਤ ਜ਼ਰੂਰੀ ਹੈ ਕਿ ਇਹ ਕੇਸ਼ਵ ਸ਼ਵਾਲਾ ਜੋ ਕਿ ਜੱਗੂਪੁਰਾ ਨੂੰ ਪੁਰੀਆ ਦਾ ਐਸੋਲੇ ਬਾਹਰ ਬੈਠਾ ਮੇਨ ਅਥਰ ਠੋਕਤਾ ਹੈਗਾ ਜਿਹੜਾ ਫੋਰਨ ਹੈਂਡਲਰ ਹੈ ਜਿਹੜਾ ਕਿ ਜੱਗੂ ਦੇ ਇਸ਼ਾਰਿਆਂ ਤੇ ਕਹੇ ਇਥੇ ਉਥੇ ਮਾਝੇ ਦੇ ਏਰੀਆ ਦੇ ਵਿੱਚ ਫਰੋਤੀਆਂ ਤੇ ਤੇ ਐਨਡੀपीएस ਦਾ ਕੰਮ ਕਰਦਾ ਤੇ ਉਹਨਾਂ ਤੇ ਇੰਟਰ ਗੈਂਗ ਰਿਵਲਰੀ ਦੇ ਵਿੱਚ ਗੋਲੀਆਂ ਚਲਵਾਉਂਦਾ ਉਸ ਦਾ ਇਹ ਸ਼ੂਟਰ ਸੀਗਾ ਇਕ ਹੋਰ ਵੀ ਸਾਨੂੰ ਪਤਾ ਲੱਗਿਆ ਕਿ ਹੋਰ ਜ਼ਿਲ੍ਹਿਆਂ ਦੇ ਵਿੱਚ ਵੀ ਇਹ ਸ਼ੂਟਿੰਗ ਦੇ ਫਾਇਰਿੰਗ ਇਨਸੀਡੈਂਟ ਵਿੱਚ ਇਨਵੋਲਡ ਹੈਗਾ ਅੱਜ ਜਦੋਂ ਸਾਨੂੰ ਇਸ ਪਾਰਟੀਆਂ ਨੂੰ ਪਤਾ ਲੱਗਿਆ ਕਿ ਇਸ ਏਰੀਆ ਵਿੱਚ ਮੁਖਬਰ ਨੇ ਦੱਸਿਆ ਕਿ ਇਸ ਏਰੀਆ ਜਾਂ ਟੈਕਨੀਕਲ ਜਿਹੜਾ ਸਾਡਾ ਐਵਿਡੈਂਸ ਆ ਰਿਹਾ ਸੀਗਾ ਉਹ ਇਸ ਏਰੀਆ ਦੇ ਵਿੱਚ ਹੈਗਾ ਤੇ ਇੱਕ ਟਰੈਪ ਪਲੇ ਕੀਤਾ ਗਿਆ ਜਦੋਂ ਇਸ ਨੂੰ ਘੇਰ ਲਿੱਤਾ ਗਿਆ ਤੇ ਇਸ ਨੇ ਬਚਨ ਦੇ ਆਪਣੇ ਆਪ ਨੇ ਬਚਣ ਲਈ ਤੇ ਪੁਲਿਸ ਤੇ ਅਨਪ੍ਰਵੋਕਡ ਫਾਇਰਿੰਗ ਕੀਤੀ ਹੈਗੀ ਹੈ ਇੰਦੀ ਐਕਸਚੇਂਜ ਆਫ ਫਾਇਰ ਜਿਹੜਾ ਉਜਵਲ ਹੰਸਾ ਹੈ ਉਹ ਇੰਜਰਡ ਹੋ ਗਿਆ ਉਸ ਨੂੰ ਹੁਣੇ ਬੈਕਟਰੀ ਸਹਾਇਤਾ ਲਈ ਅਸੀਂ ਉਹਨੂੰ ਆਹ ਜਿਹੜਾ ਨੀਰੈਸਟ ਹਸਪੀਟਲ ਹੈਗਾ ਉੱਥੇ ਭੇਜੇ ਹੈਗਾ ਸਰ ਜਿਹੜੀ ਲੁੱਟ ਕੀਤੀ ਸੀ ਜਿਹੜਾ ਜੰਡਿਆਲਾ ਥਾਣੇ ਦੇ ਏਰੀਆ 'ਚ ਕੀਤੀ ਸੀ ਜੰਡਿਆਲਾ ਥਾਣੇ ਦੇ ਏਰੀਆ ਦੇ ਵਿੱਚ ਇੱਕ ਸਟਾਪਸ ਮੰਗ ਰਹੇ ਸੀਗੇ ਤੇ ਨਾ ਦੇਣ ਦੀ ਉਹਤੇ ਸੁਰਤ ਵਿੱਚ ਇਹਨਾਂ ਨੇ ਉਹਤੇ ਫਾਇਰਿੰਗ ਕੀਤੀ ਸੀ ਇਹਦੇ ਵਿੱਚ ਮੈਂ ਦੱਸਣਾ ਚਾਹਣਾ ਕਿ ਇਹਦੇ ਵਿੱਚ ਤਿੰਨ ਇਨਵੋਲਟ ਸੀਗੇ ਅਸੀਂ ਤਿੰਨੇ ਆਇਡੈਂਟੀਫਾਈ ਕਰ ਲਿੱਤੇ ਹੈਗੇ ਆ ਮੈਂ ਦੱਸਣਾ ਚਾਹਣਾ ਕਿ ਜਿਹੜਾ ਦੂਜਾ ਇਹਨਾਂ ਦੇ ਇੱਕ ਜਿਹੜਾ ਹੈਗਾ ਰਵੀ ਅਸੀਂ ਉਸ ਨੂੰ ਵੀ ਗ੍ਰਿਫਤਾਰ ਕਰ ਲਿੱਤਾ ਹੈਗਾ ਉਹ ਨਾ ਦੂਸਰੇ ਥਾਣੇ ਦੇ ਵਿੱਚ ਹੈਗਾ ਅਸੀਂ ਅੱਟ-ਬੱਕ-ਬੱਕ ਪਟੀਆਂ ਬਣਾਈ ਹੋਈਆਂ ਆ ਸਰ ਇਹਦੇ ਵਿੱਚ ਮੈਂ ਸਲਾਗਾ ਕਰਦਾ ਐਸਐਸਪੀ ਅਮਰਸਰ ਦਿਹਾਤੀ ਵੀ ਜਿਨ੍ਹਾਂ ਨੇ ਦਿਨ ਰਾਤ ਇੱਕ ਕਰਕੇ ਤੇ ਸਾਡੀ ਟੀਮ ਡੀਐਸਪੀ ਸਾਹਿਬ ਇੰਦਰਜੀਤ ਅਵਤਾਰ ਸਾਰੇ ਜਿਹੜੇ ਐਸਐਚਓ ਨੇ ਮੁਖਤਿਆਰ ਇਹਨਾਂ ਨੇ ਸਾਰਿਆਂ ਨੇ ਬਹੁਤ ਮਿਹਨਤ ਕੀਤੀ ਹੈ ਤੇ ਇਸ ਨੂੰ ਇਸਾਰੇ ਕੇਸ ਨੂੰ ਟਰੇਸ ਕੀਤਾ ਹੈਗਾ ਅਸੀਂ ਦੂਸਰਾ ਕਲਪਰੇਟ ਵੀ ਫੜ ਲਿਆ ਤੀਸਰਾ ਜਿਹੜਾ ਮੁਜਰਮ ਸੀ ਉਹ ਆਇਡੈਂਟੀਫਾਈ ਹੈ ਮੈਂ ਉਹਦੀ ਡਿਟੇਲਸ ਇਸ ਵੇਲੇ ਨਹੀਂ ਸ਼ੇਅਰ ਕਰਾਂਗਾ ਕਿਉਂਕਿ ਸਾਡੀਆਂ ਪਟੀਆਂ ਉਸ ਨੂੰ ਵੀ ਫੜਨ ਦੇ ਮੋਕੇ ਸਰ ਕਿੰਨੇ ਹਥਿਆਰ ਬੰਦ ਕੀਤੇ ਗਏ ਫਿਲਹਾਲ ਇਸ ਵੇਲੇ ਤਾਂ ਫਿਲਹਾਲ ਨੇਰਾ ਹੈਗਾ ਹਲੇ ਤਾਂ ਇੱਕ 30 ਬੋਰ ਦਾ 9mm ਦਾ 30 ਬੋਰ ਦਾ 3T ਕੈਲੀਬਰ ਦੀ ਇੱਕ ਪਿਸਟਨ ਲੈਸ ਕਿੰਨੇ ਗਰਾਉਂਦੇ ਦੇ ਵੱਲੋਂ ਚਲਾਈ ਗਈ ਸੀ ਰੋਕੀ ਗਈ ਇਹ ਸਾਰਾ ਦੇਖਦੇ ਆ ਹੁਣ ਤਾਂ ਹਲੇ ਤਾਂ ਨਿਗਾ ਦੇ ਵਿੱਚ ਤਾਂ ਹਲੇ ਦੋ ਖੋਲ ਹੀ ਦਿਖ ਰਹੇ ਨੇ ਪਰ ਹਲੇ ਜੋ ਚਾਨਣਾ ਹੋਏਗਾ ਜੋ ਚੰਗੀ ਤਰ੍ਹਾਂ ਕ੍ਰਾਈਮ ਆਫ ਸੀ ਨੂੰ ਸਰਚ ਕਰਨਾ ਹੁੰਦਾ ਉਸ ਤੋਂ ਬਾਅਦ ਹੀ ਪਤਾ ਲੱਗਦਾ ਕੋਈ ਪੁਲਿਸ ਕਰਮੀ ਇੱਥੇ ਜਖਮੀ ਹੋਇਆ ਆਪਰੇਸ਼ਨ 'ਚ ਉਹ ਅਸੀਂ ਹਲੇ ਦੇਖਦੇ ਆ ਕਿਉਂਕਿ ਹਲੇ ਹਨੇਰੇ 'ਚ ਇੱਥੇ ਗਰਮੀ ਪਤਾ ਨਹੀਂ ਲੱਗਦਾ ਜੇ ਕਿਸੇ ਦੇ ਕੋਈ ਛਰਾ-ਚੁਰਾ ਵਜ ਜਾ ਵੀ ਹੋਵੇ ਤੇ ਉਹ ਹਲੇ ਹੀਟ ਆਫ ਦੀ ਮੂਵਮੈਂਟ ਤੇ ਕਈ ਵਾਰ ਨਹੀਂ ਹੁੰਦਾ ਬਟ ਆ ਮੋਸਟ ਪ੍ਰੋਬਬਲੀ ਵੀ ਆਰ ਸੇਫ ਥੈਂਕ ਯੂ ਥੈਂਕ ਯੂ ਜੀ